ਸਤਿ ਸ੍ਰੀ ਅਕਾਲ ਦੋਸਤੋ, ਆਜੋ ਆਪਾਂ ਕਰਵਾਉਣੇ ਆ ਗੱਲਬਾਤ। ਆਪਣਾ ਤਾਇਆ ਤੇ ਤਾਏ ਦਾ ਮੁੰਡਾ ਹਰਦੀਪ ਸਿੰਘ, ਇਹ ਚਾਰੀ ਜਾਂਦੇ ਆ ਬੱਕਰੀਆਂ ਤੇ ਇਹਨਾਂ ਨਾਲ ਕਰਾਂਗੇ ਗੱਲਬਾਤ ਵੀ ਗਰਮੀ ਦੇ ਦਿਨਾਂ ਦੇ ਵਿੱਚ ਹਨਾ ਕਿੰਨੀ ਕੁ ਔਖੀ ਸਾਂਭ ਸੰਭਾਲ ਆ। ਦੇਖੋ ਬੱਕਰੀਆਂ ਇਹਨਾਂ ਨੇ ਪੂਰੀਆਂ ਸੋਹਣੀਆਂ ਰੱਖੀਆਂ, ਕਰੋ ਚੈੱਕ ਕੁਆਲਿਟੀ। ਤੇ ਇਹਨਾਂ ਦਿਨਾਂ ਦੇ ਵਿੱਚ ਬੱਕਰੀਆਂ ਵੈਸੇ ਲਿੱਸੀਆਂ ਹੋ ਜਾਂਦੀਆਂ ਹਨਾ, ਗਰਮੀ ਆ, ਸਾਉਣ ਮਹੀਨਾ ਚੱਲੀ ਜਾਂਦਾ, ਹੁਮਸ ਬਣ ਜਾਂਦੀ ਆ ਤੇ ਗਰਮੀ ਕਾਫੀ ਹੋ ਜਾਂਦੀ ਆ। ਕੀ ਹਾਲ ਆ ਹਰਦੀਪ?
ਠੀਕ ਹੈ ਜੀ, ਵਧੀਆ।
ਜਿਵੇਂ ਹੁਣ ਆਹ ਗਰਮੀ ਦੇ ਦਿਨਾਂ ਤੇ ਕਿੰਨਾ ਕੁ ਔਖਾ ਲੱਗਦਾ?
ਇਹ ਤਾਂ ਬਹੁਤ ਔਖਾ ਹੀ ਔਖਾ ਬਈ।
ਹਾਂ।
ਨਾ ਤਾਂ ਇਹ ਘਰੇ ਰੱਖ ਸਕਦੇ ਆ ਹੁਣ।
ਹਾਂ।
ਘਰੇ ਵੀ ਭੁੱਖੀਆਂ ਮਰਦੀਆਂ, ਜੇ ਬਾਹਰ ਛੱਡਦੇ ਆ ਬਾਹਰ ਮੱਛਰੀ ਵੀ ਖਾਂਦੀ ਆ ਤੇ ਚਰਨਾ ਵੀ ਔਖਾ ਹੋ ਜਾਂਦਾ।
ਠੀਕ ਆ।
ਘਰੇ ਪੱਠੇ ਨਹੀਂ ਖਾਣ ਨੂੰ ਪੂਰੇ ਆਉਂਦੇ ਫਿਰ ਇਹਨਾਂ ਦੇ।
ਠੀਕ ਆ।
ਹੂੰ। ਅੰਦਰ ਮੱਛਰ ਬਹੁਤ ਆ, ਪਰ ਜਿਹੜੀ ਗੱਲ ਆ ਮੱਛਰ ਬਾਹਰ ਵੀ ਨਹੀਂ ਖੜਨ ਦਿੰਦਾ ਤੇ ਅੰਦਰ ਵੀ ਨਹੀਂ ਖੜਨ ਦਿੰਦਾ।
ਤੇ ਘਰੇ ਹੁਣ ਹਾਂ।
ਧੂੰਆਂ ਧਾਂ ਪਾ ਕੇ ਰੋਕਣੀਆਂ ਪੈਂਦੀਆਂ ਵੈਸੇ।
ਠੀਕ। ਤੇ ਬਲਬ ਜਿਹਾ ਵੀ ਕਰਦਾ ਕੰਮ ਕਿ ਨਹੀਂ?
ਬਲਬ ਨੂੰ ਨਹੀਂ ਗੋਲਦਾ, ਮੱਛਰ ਹੈ ਹੀ ਬਾਹਲਾ ਨਜਾਇਜ਼ ਜ਼ਿਆਦੇ ਆ।
ਅੱਛਾ, ਮੱਛਰ ਬਾਹਲਾ ਹਨਾ।
ਧੂੰਏ ਨਾਲ ਹੀ ਮਾੜਾ ਮੋਟਾ ਕੰਟਰੋਲ ਹੁੰਦਾ, ਇੱਕ ਪੱਖੇ ਪੁੱਖੇ ਵਿੱਚ ਚੱਲਦੇ ਆ।
ਠੀਕ ਆ।
ਤਾਂ ਮਾਰਦਾ ਹੀ ਆ ਵਿੱਚ ਪੂਰਾ।
ਤਾ ਵੀ ਮਾਰਦਾ ਤੇ ਸਾਹ ਜਿਹਾ ਵੀ ਬੰਦ ਹੁੰਦਾ ਐ ਲੱਗਦਾ, ਪਰ ਸਰਦਾ ਹੈ ਨਹੀਂ ਹਨਾ ਧੂਏ ਬਿਨਾਂ।
ਹੂੰ। ਸਰਦਾ ਨਹੀਂ ਜਿਹੜੀ ਗੱਲ ਆ ਫਿਰ।
ਹੂੰ। ਤੇ ਇਹਨਾਂ ਦਿਨਾਂ ਦੇ ਵਿੱਚ ਔਖਾ ਹੋ ਜਾਂਦਾ।
ਹੂੰ।
ਤੇ ਫਿਰ ਘਰੇ ਹੁਣ ਤੁਸੀਂ ਪਾਉਣੇ ਆ ਕੁਛ ਕਿ ਨਹੀਂ ਇਹਨਾਂ ਨੂੰ?
ਘਰੇ ਕੁਛ ਨਹੀਂ ਪਾਉਂਦੇ, ਬਾਹਰ ਹੀ ਛੱਡਦੇ ਆ ਹੁਣ।
ਬਾਹਰ ਹੀ।
ਹੂੰ।
ਤੇ ਬਾਹਰ ਜਦੋਂ ਛੱਡਦੇ ਆ, ਬਾਹਰ ਸੌਖੀਆਂ ਚਰੀ ਜਾਂਦੀਆਂ ਕਿ ਬਾਹਰ ਵੀ ਮੱਛਰ ਹੀ ਖਾਈ ਜਾਂਦਾ ਦਿਨੇ ਵੀ?
ਮੱਛਰ ਤਾਂ ਬਾਹਰ ਖਾਏਗਾ ਤਾਂ ਹੈ, ਪਰ ਇਕੱਲੇ ਜਾਣੇ ਤੋਂ ਨਹੀਂ ਖੜਦੀਆਂ ਬਾਹਰ।
ਠੀਕ ਆ।
ਦੋ ਜਣਿਆਂ ਨੂੰ ਚਾਰ ਕੇ ਤਾਂ ਫੇਰ ਤਾਂ ਲੋਟ ਆਉਂਦੀਆਂ।
ਇਕੱਲੇ ਤੋਂ ਨਹੀਂ ਖੜਦੀਆਂ,
ਇਕੱਲੇ ਤਾਂ ਭੱਜ ਜਾਂਦੀਆਂ ਫਿਰ ਤੇ ਮੱਛਰੀ ਨਾਲ।
ਮੱਛਰੀ ਬਾਹਲੀ ਲੜਦੀ ਨਾ, ਬਰੀਕ ਲਗਾਣਾ ਜਾਂ ਜਿਹੜਾ। ਵੈਸੇ ਤਾਂ ਹੀ ਦੋ ਜਣੇ, ਇੱਕ ਉੱਧਰ ਖੜਾ ਇੱਕ ਉੱਧਰ, ਖੜਦੀਆਂ ਨਹੀਂ ਸਹੀ ਢੰਗ ਦੇ ਵਿੱਚ, ਔਖਾ ਹੋ ਜਾਂਦਾ। ਗੱਲ ਬਿਲਕੁਲ ਸਹੀ ਆ। ਤੇ ਸਿਆਲਾਂ ਨਾਲੋਂ ਇਹਨਾਂ ਦਿਨਾਂ ਦੇ ਵਿੱਚ ਜਾਨਵਰ ਲਿੱਸੇ ਵੀ ਹੋ ਜਾਂਦੇ ਆ ਹਨਾ।
ਪੂਰਾ ਹੀ ਲਿੱਸਾ ਹੁੰਦਾ ਇਸ ਟਾਈਮ 'ਚ।
ਹਾਂ,
ਸਿਆਲ 'ਚ ਮਾੜਾ ਜਿਹਾ ਸੈੱਟ ਜਿਹਾ ਰਹਿੰਦਾ ਕੰਮ। ਇਸ ਟਾਈਮ 'ਚ ਹੁਣ ਮੀਂਹ ਨਾਲ ਕੁਛ ਜਵਾਰ ਮੁਸ਼ਕੀ ਜਿਹੀ ਜਾਂਦੀ ਆ, ਉਹ ਘਰੇ ਘੱਟ ਖਾਂਦੀਆਂ।
ਠੀਕ ਆ। ਹਾਂ, ਜਦੋਂ ਜਵਾਰ ਮੰਨ ਰਾਤ ਨੂੰ ਕੁਤਰ ਕੇ ਰੱਖ ਦਿੰਨੇ ਆ ਹਨਾ,
ਉਹ ਤਾਂ ਹੀ ਮਾਰ ਜਾਂਦਾ ਤੜਕੇ ਨੂੰ ਤਾਂ।
ਤੜਕੇ ਨੂੰ ਤਾ ਮਾਰ ਜਾਂਦਾ। ਲਓ ਵੀ ਸਾਡਾ ਹਰਦੀਪ ਸੰਗਦਾ ਸੀਗਾ ਗੱਲ ਕਰਨ ਤੋਂ, ਪਰ ਫੇਰ ਵੀ ਮੈਂ ਕਿਹਾ ਕੁਛ ਨਹੀਂ ਹੁੰਦਾ ਗਾ, ਵੀ ਜਿਹੜੀ ਗੱਲ ਆ ਹਨਾ, ਜੋ ਹਕੀਕਤ ਹੁੰਦੀ ਆ ਉਹ ਦੱਸਣੀ ਚਾਹੀਦੀ ਆ ਭਾਈ। ਔਖਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਜਾਨਵਰਾਂ ਨੂੰ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ, ਵੱਸ ਦੀ ਗੱਲ ਇਹਨਾਂ ਦੇ ਵੀ ਨਹੀਂ। ਤੇ ਖਾਸ ਕਰਕੇ ਨਾ ਬੱਕਰੀਆਂ ਦੇ ਪਤਾ ਨਹੀਂ ਕੀ ਗੱਲ ਆ ਵੀ ਪਿੰਡਾ ਪਤਲਾ, ਜਿਵੇਂ ਲੂਈ ਪਤਲੀ ਹੁੰਦੀ ਆ, ਤੇ ਮੱਛਰੀ ਜੀ ਲੜਦੀ ਵੀ ਬਹੁਤ ਆ, ਬਾਹਲਾ ਮੰਨਦੀਆਂ ਇਹ, ਖੜਦੀਆਂ ਨਹੀਂ ਗੀਆਂ। ਇੱਕ ਇਹਨਾਂ ਦਿਨਾਂ ਦੇ ਵਿੱਚ ਮੋਟਾ ਮੱਖ ਹੋ ਜਾਂਦਾ, ਮੋਟਾ ਮੱਖ ਜਿਹਾ ਜਿਹੜਾ ਮੱਖੀ ਜੀ, ਉਹ ਵੀ ਬਹੁਤ ਭੈੜੀ ਦੰਦੀ ਵੱਢਦੀ ਆ, ਚੰਘਿਆੜ ਕਢਾ ਦਿੰਦੀ ਆ। ਹਰਦੀਪ, ਇਹਨਾਂ ਦਿਨਾਂ ਦੇ ਵਿੱਚ ਮੱਖ ਹੁੰਦੀ ਮੋਟੀ ਜਿਹੜੀ ਹਨਾ, ਉਹਦਾ ਆਪਦੇ ਝੋਨੇ 'ਚ ਜਦੋਂ ਕੱਖ ਕੱਢਦੇ ਉਦੋਂ ਵੀ ਲੱਤਾਂ ਦੇ
ਹੂੰ।
ਬੁਰਾ ਹਾਲ ਹੋ ਜਾਂਦਾ, ਕੈਂਪਰੀ ਪਾ ਕੇ ਤਾਂ ਤੁਰਨ ਨਹੀਂ ਦਿੰਦੀ ਉਹ।
ਹਾਂ।
ਜੇ ਲੋਅਰ ਪਾ ਲਈਏ ਫੇਰ ਹੀ ਲੋਟ ਆਉਂਦਾ ਵਿੱਚ ਝੋਨੇ 'ਚ।
ਠੀਕ।
ਕੰਨਾਂ ਕੁੰਨਾਂ ਤੇ ਬਹੁਤ ਬਹਿੰਦੀ ਆ ਮੋਟੀਆਂ ਮੱਖੀਆਂ ਮੱਛਰੀ।
ਹਾਂ।
ਬਹੁਤ ਔਖਾ ਹੁੰਦਾ, ਜੇ ਕਿਰਾਂ ਖੁਰਕਣ ਲੱਗ ਰਹੀ ਹੈ ਫੇਰ ਤਾਂ ਖੁਰਕੀ ਹੋਈ ਜਾਂਦੀ ਹੈ ਸਾਰੀ ਦਿਹਾੜੀ ਉਵੇਂ।
ਆਹ ਦਿਨ ਕੱਢਣੇ ਬਾਹਲੇ ਔਖੇ ਆ ਹਨਾ।
ਹਾਂ, ਆਹ ਤਾਂ ਪੂਰਾ ਹੀ ਔਖਾ।
ਹਾਂ, ਤੇ ਹੁਣ ਬੱਕਰਾ ਕਿਹੜਾ ਤਿਆਰ ਕਰੀ ਜਾਂਦਾ ਤੂੰ ਫਿਰ?
ਬੱਕਰਾ ਆਪਾਂ ਆਹੀ ਤਿਆਰ ਕਰੀ ਜਾਂਦੇ ਹਾਂ।
ਵਿਖਾਈ ਫੜ ਕੇ ਉਧਰਲੇ ਪਾਸੇ ਕਰਕੇ। ਲਓ ਵੀ ਦੋਸਤੋ, ਆਹ ਬੱਕਰਾ ਤਿਆਰ ਕਰੀ ਜਾਂਦਾ ਹਰਦੀਪ, ਇਹ ਆਪਣੇ ਬੱਕਰੇ ਦਾ ਬੱਚਾ ਇਹ। ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਵੀਡੀਓ ਹੈਗੀ ਇਹਨਾਂ ਦੀ ਆਪਣੇ ਚੈਨਲ ਤੇ ਪਈ। ਇੱਧਰ ਸਾਈਡ ਜੀ ਦੇ ਕਰਕੇ ਦਿਖਾਈ ਮਾੜਾ ਜਿਹਾ ਇੱਥੇ ਪਾਸੇ ਜੇ। ਇਹਦੀ ਆਪਾਂ ਹਰਦੀਪ ਤੋਂ ਲਵਾਂਗੇ ਡਿਟੇਲ ਪੂਰੀ। ਲਿਜਾਈ ਪਰੇ ਨੂੰ ਮਾੜਾ ਜਿਹਾ ਪਰੇ ਨੂੰ।
ਪਰੇ ਨੂੰ।
ਬਸ ਕੋਈ ਨਹੀਂ। ਲਓ ਵੀ ਦੇਖੋ, ਬਹੁਤ ਸੋਹਣਾ ਬੱਚਾ ਪੂਰਾ ਵਧੀਆ ਤਿਆਰ ਹੋਈ ਜਾਂਦਾ, ਲੰਮੀ ਪੂਛ ਦੇ ਵਿੱਚ, ਟੈਸਟੀਕਲ ਪੂਰੇ ਸੋਹਣੇ ਆ, ਕੰਨਾਂ ਦੀ ਲੰਬਾਈ, ਚਿੱਟੀ ਅੱਖ ਦੇ ਵਿੱਚ, ਸਿੰਗੀ ਬਹੁਤ ਸੋਹਣੀ ਹੈ ਬੱਚੇ ਦੀ। ਉਹ ਵੇਖੋ ਲੱਗ ਪਿਆ ਨਾ ਆਪਦੀ ਮਾਂ ਨੂੰ ਚੁੰਘਣ। ਆਹ ਦੇਖ ਸਕਦੇ ਆ ਤੁਸੀਂ। ਇਹਦੇ ਬਾਰੇ ਪੁੱਛਦੇ ਆ ਆਪਾਂ ਵੀ ਕਿੰਨੇ ਮਹੀਨਿਆਂ ਦਾ ਹੋ ਗਿਆ ਇਹ, ਤੇ ਮੈਨੂੰ ਲੱਗਦਾ ਬੱਕਰੀ ਦੁਬਾਰਾ ਹਜੇ ਕ੍ਰਾਸ ਹੋਈ ਨਹੀਂ ਗੀ ਇਹ। ਇਹਨੇ ਇੱਕ ਹੀ ਦਿੱਤਾ ਸੀਗਾ। ਉਮਰ ਇਹਦੀ ਮੈਨੂੰ ਲੱਗਦਾ ਛੋਟੀ, ਬਾਕੀ ਪੁੱਛਦੇ ਆ ਹਰਦੀਪ ਨੂੰ। ਤੇ ਸੁੱਖ ਨਾਲ ਆਪਦੀ ਮਾਂ ਦੇ ਬਰਾਬਰ ਹੋਈ ਜਾਂਦਾ। ਕਿੰਨੇ ਚਿਰ ਦਾ ਹੋ ਗਿਆ ਹਰਦੀਪ ਇਹ?
ਇਹ 5 ਮਹੀਨਿਆਂ ਦਾ ਹੋ ਗਿਆ ਬਈ ਹੁਣ।
ਠੀਕ ਆ, ਪੰਜਾਂ ਦਾ ਹੋ ਗਿਆ ਹਨਾ। ਸੋਹਣੀ ਗਰੋਥ ਕੱਢੀ ਜਾਂਦਾ।
ਹਾਂ, ਵਧੀਆ ਕਰੀ ਜਾਂਦਾ।
ਬਾਕੀ ਹੱਡਾਂ ਪੈਰਾਂ ਦਾ ਵੀ ਖੁੱਲਾ ਹਨਾ। ਤੇ ਪੱਠਾਂ ਹੋਰ ਕਿਹੜੀਆਂ ਤੇਰੇ ਕੋਲੇ ਚੰਗੀਆਂ ਕੁਆਲਿਟੀ 'ਚ ਪੂਰੀਆਂ, ਉਹ ਵੀ ਦਿਖਾਈ ਮਾੜੀਆਂ।
ਨਾਲ ਦੀਆਂ ਹੀ ਆ ਇਹ।
ਦਿਖਾਈ ਉਹ ਵੀ।
ਇੱਕ ਆਹ ਆ ਗਈ, ਇਹਦਾ ਗੋਡਾ ਸੁੱਜ ਗਿਆ। ਗੋਡੇ ਦੀ ਪ੍ਰੋਬਲਮ ਵੀ ਇਸ ਟਾਈਮ 'ਚ ਬਾਹਲੀ ਹੁੰਦੀ ਆ।
ਗੋਡਾ ਨਾ ਵਾਈਵਾਦੀ ਬਣ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ, ਵਾਈਵਾਦੀ ਜੀ ਕਰਕੇ ਹੋ ਜਾਂਦਾ। ਇਹ ਤਾਂ ਹੋ ਜਾਊਗਾ ਸੈੱਟ। ਇਹਨੂੰ ਨਾ ਡਿਕਲੋਫੈਂਸ ਤੇ ਪੈਰਾਸੀਟਾਮੋਲ ਟੈਬਲੇਟ ਦੇ ਦੀ ਗੋਲੀ ਇੱਕ, ਸੁਬਾਹ ਸ਼ਾਮ ਦੇ ਦੀ, ਉਹਦੇ ਨਾਲ ਸੈੱਟ ਹੋ ਜਾਊਗਾ, ਦਰਦ ਦੁਰਦ ਚੱਕਿਆ ਜਾਊ, ਸੋਜ ਵੀ। ਪਰ ਇਹ ਕਰਕੇ ਦਿਖਾਈ, ਬਹੁਤ ਸੋਹਣੀ ਪੱਠ ਆ ਵੀ ਦੋਸਤੋ, ਦੇਖੋ ਲਾਲ ਡੱਬੀ। ਆਹ ਕਲਰ ਤੁਸੀਂ ਆਪ ਦੱਸਣਾ ਵੀ ਕਿੱਥੇ ਵੇਖਦੇ ਹੁੰਨੇ ਆਪਾਂ ਵੀਡੀਓਆਂ ਦੇ ਵਿੱਚ। ਕਲਰ ਬਹੁਤ ਸੋਹਣਾ, ਬਾਕੀ ਕੁਆਲਿਟੀ ਬਹੁਤ ਆ ਪੱਠ ਦੀ। ਇਹ ਵੀ ਉਹਦੀ ਹਾਨਣੀ ਆ ਬੱਕਰੇ ਦੀ।
ਹਾਂ।
ਹਾਂ ਵੀ ਵਿਖਾ ਦੇ ਹੁਣ।
ਹੋਰ ਵੀ ਦਿਖਾ ਦੇ ਆ ਵੀ।
ਇੱਕ ਆਹ ਆ ਗਈ।
ਥੋੜਾ ਜਿਹਾ ਨਾ ਮੱਛਰ ਕਰਕੇ ਬੱਕਰੀਆਂ ਖੜਦੀਆਂ ਨਹੀਂਗੀਆਂ।
ਇਹ ਮੋਟੂ ਆ ਸਾਡਾ।
ਅੱਛਾ, ਲਓ ਵੀ ਦੋਸਤੋ ਕਰੋ ਚੈੱਕ, ਬਹੁਤ ਸੋਹਣੀ ਪੱਠ ਆ। ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਕੁਆਲਿਟੀ ਵੀ ਇੰਨੀ ਆ ਇਹਦੇ ਵਿੱਚ, ਮੈਨੂੰ ਲੱਗਦਾ ਵੀ ਕੋਈ ਘਾਟ ਨਹੀਂ ਹੈਗੀ ਸਿੰਗੀ ਦੀ ਵੀ। ਕਿਉਂ ਆਹ ਦੇਖੋ, ਐ ਆ ਪਿਆਰ ਮੁਹੱਬਤ, ਇਹ ਹੁੰਦਾ ਪਿਆਰ ਜਿਹੜਾ ਬੰਦਾ ਸਾਂਭਦਾ।
ਇਹ ਮੋਟੂ ਚੌੜ ਬਹੁਤ ਕਰਦਾ।
ਲਓ, ਸਾਰੀਆਂ ਹਜੇ ਦੁੱਧ ਚੁੰਗੀ ਜਾਂਦੀਆਂ। ਤੇ ਬੱਕਰੀਆਂ ਤੇਰੀਆਂ ਇਹ ਨਵੇਂ ਦੁੱਧ ਹੋ ਗਈਆਂ ਕਿ ਨਹੀਂ?
ਨਹੀਂ, ਇੱਕ ਹੀ ਹੋਈ ਆ ਹਜੇ ਤਾਂ।
ਕਿਹੜੀ ਹੋਈ ਆ?
ਉਹ ਲਾਲ ਹੋਈ ਆ ਆਪਣੀ ਆਹ।
ਲਓ ਜੀ, ਆਹ ਇੱਕ ਨਵੇਂ ਦੁੱਧ ਹੋਈ ਆ।
ਬਾਕੀ ਹੁਣ ਤਿਆਰੀ ਜੀ 'ਚ ਹੀ ਆ, ਬਸ ਬਣ ਜਾਣੀਆਂ ਹੁਣ।
ਤੇ ਮੈਨੂੰ ਤਾਂ ਲੱਗਦਾ ਬਾਹਲਾ ਵਧੀਆ, ਜਿਹੜੀਆਂ ਛੇਤੀ ਨਹੀਂ ਨਾ ਕ੍ਰੋਸ ਹੋਈਆਂ, ਬੱਚੇ ਬਰਾਬਰ ਕਰ ਗਈਆਂ ਹਨਾ।
ਬੱਕਰੀਆਂ ਦੁੱਧ ਦਾ ਵਧੀਆ ਚੁੰਗੀ ਜਾਂਦੇ ਆ।
ਬਹੁਤ ਭਰਾ ਪਤਾ ਕੀ ਕਰਦੇ ਹੁੰਦੇ ਆ ਵੀ ਬੱਕਰੀ ਨੂੰ ਸੂਈ ਨੂੰ ਮਹੀਨਾ ਨਹੀਂ ਹੋਇਆ ਹੁੰਦਾ ਜਦੋਂ ਪੁੱਛਣ ਲੱਗ ਪੈਂਦੇ, ਬਾਈ ਕੀ ਪਾਈ ਅੱਗੇ ਇਹਨੂੰ, ਬੱਕਰੀ ਹੀਟ 'ਚ ਨਹੀਂ ਆਈਗੀ। ਆਹ ਦੇਖੋ ਦੋਸਤੋ, ਬੱਕਰੀਆਂ ਜੇ ਨਹੀਂ ਹੀਟ 'ਚ ਆਉਂਦੀਆਂ ਨਾ, ਜੇ ਆਪਣੇ ਕੋਲੇ ਬੱਚੇ ਕੁਆਲਿਟੀ ਵਾਲੇ ਆ ਤਾਂ ਬੱਕਰੀ ਨਹੀਂ ਬਣਦੀ, ਸਾਲ ਬਾਅਦ ਸੂੰਦੀ ਆ, ਤਾਂ ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਸਹੀ ਤਾਂ ਹੁਣ
ਆਹ ਪੱਠ ਹੁਣ ਤੁਸੀਂ ਐ ਮੰਨੋ ਵੀ ਬਰਾਬਰ ਤਿਆਰ ਹੋ ਗਈ, ਇਹ ਬੱਕਰੀ ਬਣ ਗਈ। ਜਦੋਂ ਨੂੰ ਬੱਕਰੀ ਨੇ ਦੂਜੀ ਵਾਰ ਸੂਣਾ ਨਾ ਤੇ ਆਹ ਇਹਨੇ ਬੱਕਰੀ ਬਣ ਜਾਣਾ। ਤੇ ਜੇ ਆਪਾਂ ਇਹਨੂੰ ਬੱਕਰੀ ਨੂੰ ਨਾਲ ਦੀ ਨਾਲ ਕ੍ਰੋਸ ਕਰਵਾ ਦਈਏ ਤੇ ਨਾਲੇ ਤਾਂ ਬੱਕਰੀ ਦੁੱਧ ਸੁੱਕ ਜਾਂਦੀ ਆ, ਬੱਚੇ ਨੂੰ ਦੁੱਧ ਨਹੀਂ ਮਿਲਦਾ ਪੂਰਾ, ਤੇ ਬੱਚਾ ਵੀ ਗਾਂਧੜੀ ਜਿਹੀ ਪੈ ਜਾਂਦੀ ਆ ਤੇ ਕਮਜ਼ੋਰ ਰਹਿ ਜਾਂਦਾ। ਜੇ ਅੱਜ ਬੱਕਰੀਆਂ ਨਹੀਂ ਬਣੀਆਂ ਤਾਂ ਇਹਨਾਂ ਬੱਚਿਆਂ ਦਾ ਫਾਇਦਾ ਹੋ ਗਿਆ ਇਹਦੇ ਵਿੱਚ, ਤੇ ਇਹ ਸਾਂਭਣ ਵਾਲੇ ਦਾ ਵੀ ਫਾਇਦਾ, ਜਿਹੜੇ ਬੰਦੇ ਨੇ ਸਾਂਭੀਆਂ ਉਸ ਦਾ ਵੀ ਫਾਇਦਾ ਇਹਦੇ ਵਿੱਚ, ਕਿਉਂਕਿ ਬੱਚੇ ਬਰਾਬਰ ਤਿਆਰ ਛੇਤੀ ਹੋ ਜਾਂਦੇ ਜਦੋਂ ਨੂੰ ਬੱਕਰੀਆਂ ਬਣਨਗੀਆਂ, ਨਾਲੇ ਬੱਕਰੀਆਂ ਨਹੀਂ ਟੁੱਟਦੀਆਂ। ਜਦੋਂ ਆਪਾਂ ਵਾਰ-ਵਾਰ ਛੇਤੀ ਤੋਂ ਛੇਤੀ ਕ੍ਰੋਸ ਕਰਵਾਈ ਜਾਂਦੇ ਦਵਾਈਆਂ ਬੂਟੀਆਂ ਦੇ ਕੇ, ਤੇ ਬੱਕਰੀਆਂ ਵੀ ਕਮਜ਼ੋਰ ਪੈਂਦੀਆਂ ਤੇ ਬੱਕਰੀਆਂ ਦੀ ਉਮਰ ਵੀ ਘਟਦੀ ਉਸ ਚੀਜ਼ ਦੇ ਨਾਲ। ਜੇ ਬੱਕਰੀ ਸਾਲ 'ਚ ਇੱਕ ਵਾਰੀ ਸੂੰਦੀ ਹੈ ਤਾਂ ਸਭ ਤੋਂ ਵਧੀਆ। ਆਹ ਬੱਕਰੀਆਂ ਪੁਰਾਣੀਆਂ ਬੱਕਰੀਆਂ ਦੀਆਂ ਲਾਲ ਡੱਬੀਆਂ ਦੇ ਬੱਚੇ ਬਹੁਤ ਸੋਹਣੇ ਕੱਢੀ ਜਾਂਦੀਆਂ। ਜਿਵੇਂ ਕਹਿੰਦੇ ਹੁੰਦੇ ਵੀ ਜਾਨਵਰ ਘੱਟ ਰੱਖ ਲਓ ਪਰ ਚੰਗੇ ਰੱਖੇ ਹੋਣ ਹਨਾ, ਤਾਂ ਉਹਨਾਂ ਦੀ ਕੀਮਤ ਵੱਧ ਪੈ ਜਾਂਦੀ ਆ। ਤੇ ਜਿੰਨੇ ਆਪਾਂ ਕਾਠ ਮਾਰ ਕੇ ਰੱਖਾਂਗੇ ਜ਼ਿਆਦੇ ਤੇ ਮਾੜੇ ਜਾਨਵਰ ਰੱਖਾਂਗੇ, ਉਨੀ ਉਹਨਾਂ ਦੀ ਕੀਮਤ ਨਹੀਂ ਪੈਂਦੀ, ਸੰਭਾਈ ਬਾਹਲੀ ਪੈ ਜਾਂਦੀ ਆ। ਆਹ ਪੱਠ ਵੀ ਦਿਖਾਈ ਹਰਦੀਪ, ਆਹ ਵੀ
ਚੁੰਗਣ ਦਾ ਲਾਲਚ ਹੀ ਵਾਲਾ ਇਹਨਾਂ ਨੂੰ।
ਵਧੀਆ, ਇਹ ਉਨੀਆਂ ਹੀ ਛੇਤੀ ਤਿਆਰ ਹੋਈ ਜਾਂਦੀਆਂ। ਲਓ ਕਰੋ ਚੈੱਕ ਬਈ, ਕਾਲੀ ਪੱਠ, ਮੱਥੇ ਤੇ ਮਾੜਾ ਜਿਹਾ ਫੁੱਲ ਜਿਹਾ, ਤੇ ਸਿੰਗਾਂ ਦੀ ਇਹ ਵੀ ਬਹੁਤ ਸੋਹਣੀ ਆ। ਕਾਲੀ ਸ਼ਾਹ ਪੂਰੀ ਚਮਕਾ ਪੱਠ ਤੇ ਲੰਮੇ ਕੰਨਾਂ ਦੇ ਵਿੱਚ ਆ, ਨੱਕ ਦੀ ਕੁਆਲਿਟੀ ਬਹੁਤ ਸੋਹਣੀ ਆ। ਆਹ ਦੇਖੋ ਖੱਟੀ ਅੱਖ ਦੇ ਵਿੱਚ, ਇਹਦੀ ਤਾਂ ਅੱਖ ਦਾ ਵੀ ਨਹੀਂ ਕੋਈ ਐ ਲੱਗਦਾ ਵੀ ਖੱਟੀ ਅੱਖ ਆ, ਪਰ ਕੁਆਲਿਟੀ ਇਹਦੀ ਇੰਨੀ ਆ ਪੱਠ ਦੀ। ਤੇ ਆਹ ਪੱਠ ਉਹ ਲਾਲ ਦੀ ਆ ਇਹ,
ਹਾਂ, ਜਿਹੜੀ ਬਣੀ ਆ ਆਪਣੀ ਬੱਕਰੀ।
ਉਹ ਪਰੇ ਪੱਠ ਪਹਿਲਣ ਸੂਈ ਆ ਹਨਾ ਉਹ, ਇਹ ਵੀ ਦਿਖਾਈ। ਲਓ ਵੀ ਕਰੋ ਚੈੱਕ, ਇਹ ਜਿਹੜੀ
ਉਹਦੇ ਥੱਲੇ ਦੁੱਧ ਘੱਟ ਸੀਗਾ ਤਾਂ ਕਰਕੇ ਥੋੜੀ ਇਹ ਲਿੱਸੀ ਜਿਹੀ ਆ।
ਪਹਿਲਣ ਸੀ ਨਾ ਉਹ ਛੋਟੀ ਬਣ ਗਈ ਸੀ ਨਾ।
ਹਾਂ, ਬਾਕੀ ਨਿੱਪਲ ਤੇ ਚਾ ਪਾਲੀ ਆ ਜ਼ਿਆਦੇ ਤਾਂ ਇਹ।
ਤੇ ਇਹ ਵੀ ਇਹ ਕਿੰਨੇ ਚਿਰ ਦੀ ਹੋ ਗਈ?
ਇਹ ਵੀ ਇਹਨਾਂ ਦੇ ਬਰੋਬਰ ਹੀ ਆ ਸਾਰੇ, ਪੰਜਾਂ ਪੰਜਾਂ ਦੇ ਹੀ ਆ।
ਸਾਰੀਆਂ ਇਕੱਠੀਆਂ ਹੀ ਸੂਈਆਂ। ਠੀਕ।
5-4 ਦਿਨਾਂ ਦੇ ਵਿੱਚ ਸਾਰੀਆਂ ਸੂਈਆਂ ਆਪਣੀਆਂ ਇਕੱਠੀਆਂ।
ਤੇ ਇਹ ਕਿਹੜੇ ਬੱਕਰੇ ਦੀ ਆ
ਇਹ ਆਪਣੇ ਘਰ ਦਾ ਹੀ ਸੀਗਾ ਆਪਦਾ।
ਜਿਹੜਾ ਤੇਰੇ ਕੋਲ ਸੀ ਲਾਲ ਡੱਬਾ ਜਿਹਾ?
ਹਾਂ, ਜਗਮੀਤ ਵਾਲੇ ਬੱਕਰੇ ਦੇ ਸੀ, ਉਹਦਾ ਰਿਜ਼ਲਟ ਸੀ ਉਹ।
ਠੀਕ ਆ, ਸੋਹਣੀ ਆਈ ਆ ਪੱਠ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ, ਤੇ ਰੰਗ ਵੀ ਵੈਸੇ ਛੇਰੇ ਜਿਹੇ ਦੇ ਵਿੱਚ ਪੈਂਦਾ ਜ਼ਿਆਦੇ, ਲਾਲ ਸ਼ੇਰੀ ਜੀ ਪੱਠ ਆ ਇਹ।
ਬਾਕੀ ਜਿਵੇਂ ਮੱਛਰ ਦਾ ਦੌਰ ਚੱਲੀ ਜਾਂਦਾ ਹਨਾ, ਫੇਰ ਵੀ ਜਾਨਵਰਾਂ ਦੀ ਸੰਭਾਲ ਪੂਰੀ ਆ। ਕਿਸੇ ਪਾਸਿਓਂ ਜਾਨਵਰ ਕੋਈ ਲਿਬੜੇ ਨਹੀਂ ਗੇ ਜਾਂ ਮੱਛਰ ਨੇ ਖਾਧੇ ਪਏ ਹੋਣ, ਲਿੱਸੀਆਂ ਹੋਣ ਬੱਕਰੀਆਂ ਪੂਰੀਆਂ। ਵੇਖ ਲਓ ਬੱਚੇ। ਬਾਕੀ ਦੁੱਧ ਦੀ ਕਰਾਮਾਤ ਆ ਬਈ, ਜਿੰਨੀ ਵੀ ਕਹਿ ਦਈਏ। ਬੱਕਰੀਆਂ ਵੇਖ ਖਾਰ ਮੰਨੀਆਂ ਬੈਠੀਆਂ ਨਾ ਦੁੱਧ ਦੀ, ਨਹੀਂ ਬੱਕਰੀਆਂ ਵੀ ਰਾਜੀ ਹੁੰਦੀਆਂ। ਇਹ ਦੁੱਧ ਪਿਆਉਂਦੀਆਂ ਕਰਕੇ ਹੀ ਥੋੜ੍ਹੀਆਂ ਜਿਹੀਆਂ ਲਿੱਸੀਆਂ ਤੇ ਬੱਚੇ ਰਾਜੀ ਆ। ਦੁੱਧ ਬਹੁਤ ਕੀਮਤੀ ਆ। ਆਪਾਂ ਬੱਕਰੀਆਂ ਨੂੰ ਛੇਤੀ ਕ੍ਰੋਸ ਕਰਵਾ ਦਿੰਦੇ ਆ ਤੇ ਬੱਚੇ ਟੁੱਟ ਜਾਂਦੇ ਆ ਜਦੋਂ ਬੱਕਰੀਆਂ ਆਪਦੇ ਅੰਦਰ ਪੇਟ 'ਚ ਬੱਚਾ ਪਾਲਣ ਲੱਗ ਪੈਂਦੀਆਂ। ਇਹ ਜ਼ਰੂਰ ਖਿਆਲ ਰੱਖੋ ਵੀ ਬੱਚੇ ਤਿਆਰ ਕਰ ਲਓ 4-5 ਮਹੀਨੇ, ਕੋਈ ਖਾਸ ਗੱਲ ਨਹੀਂ। ਹੁਣ ਜੇ ਬੱਕਰੀਆਂ 6 ਮਹੀਨਿਆਂ 'ਤੇ ਵੀ ਬੋਲਦੀਆਂ ਹਨਾ, 6 ਮਹੀਨੇ ਹੋ ਗਏ, ਹੁਣ ਬੱਕਰੀਆਂ ਬਣਨਗੀਆਂ, ਨਾਲੇ ਤਾਂ ਆਉਣ ਵਾਲੇ ਬੱਚੇ ਤੰਦਰੁਸਤ ਪੈਦਾ ਕਰਨਗੀਆਂ ਤੇ ਨਾਲੇ ਆਹ ਜਿਹੜੇ ਪਹਿਲਾਂ ਵਾਲੇ ਬੱਚੇ ਆ ਉਹ ਪੂਰੇ ਤੰਦਰੁਸਤ ਤੇ ਵਧੀਆ ਤਿਆਰ ਹੋ ਗਏ। ਠੀਕ ਆ ਦੋਸਤੋ, ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਆਹ ਤੁਹਾਨੂੰ ਜਾਨਵਰ ਦਿਖਾਏ ਆ ਤੇ ਇਹ ਪਾਕਿਸਤਾਨੀ ਕਲਰ ਦੇ ਵਿੱਚ ਜਾਨਵਰ ਆ। ਪਾਕਿਸਤਾਨ ਦੀਆਂ ਵੀਡੀਓ ਦੇਖਦੇ ਆ, ਬਹੁਤ ਸੋਹਣੇ ਜਾਨਵਰ ਆ।